ਸਭ ਤੋਂ ਪਹਿਲਾਂ ਤੇ ਸਾਦਿਆਂ ਨੂੰ ਵਾਇਕ ਦੀ ਕਹਾਣੀ ਆ ਵਾਇਕ ਦੀ ਕਥੇ ਆਪਾਂ ਰਾਤ ਵਾਲੀ ਜਗ੍ਹਾ ਤੇ ਖੜੇ ਆ ਆਪਾਂ ਸਿੰਘੋ ਕੇ ਪਿੰਡ ਜਿਹੜਾ ਤਰ ਪ੍ਰਕਾਸ਼ ਚੌਂਕੀ ਬੀਐਸਐਫ ਦੀ ਜਿਹੜੀ ਉੱਥੇ ਖੜੇ ਆ ਕਦਾਤੀ ਮੈਂ ਆਪਣੀ ਸਾਦੀ ਸੰਗਤ ਨਾਲ ਵਾਦਾ ਕਰਕੇ ਗਿਆ ਕਿ ਮੈਂ ਸਵੇਰੇ ਬੀਐਸਐਫ ਨਾਲ ਗੱਲ ਕਰਕੇ ਆਪਾਂ ਇਹਦਾ ਹੱਲ ਕੱਢਾਂਗੇ ਤੇ ਮੈਂ ਉਹਨਾਂ ਨੂੰ ਕਹਿ ਕੇ ਮੈਂ ਸਵੇਰੇ ਤੁਹਾਡੇ ਕੋਲ ਆਉਂਗਾ ਤੇ ਮੈਂ ਡੀਸੀ ਸਾਹਿਬ ਨੂੰ ਨਾਲ ਲੈ ਕੇ ਐਸੀਐਮ ਸਾਹਿਬ ਨੂੰ ਸਾਰੇ ਅਫਸਰਾਂ ਨਾਲ ਲੈ ਕੇ ਆਇਆ ਕਿਉਂਕਿ ਬੜਾ ਇਸ਼ੂ ਆ ਮੈਂ ਬੀਐਸਐਫ ਨਾਲ ਰਾਤ 12 ਵਜੇ ਤੱਕ ਲਗਾ ਰਹੇ ਆ ਬੜੇ ਅਫਸਰਾਂ ਨਾਲ ਵਿੱਚ ਗੱਲ ਹੋਈ ਔਰ ਕਿਸੇ ਨੇ ਵੀ ਇਹ ਨਹੀਂ ਮੰਨਿਆ ਕਿ ਅਸੀਂ ਤੁਹਾਨੂੰ ਮੈਂ ਉਹਨਾਂ ਨੂੰ ਕਹਿ ਸਾਨੂੰ 2 2.5 ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਤੋਂ ਮੈਂ ਸਮਝਦਾ ਦੇਸ਼ ਦੀ ਸੁਰੱਖਿਆ ਦਾ ਇਸ਼ੂ ਆ ਬਹੁਤ ਵੱਡਾ ਇਸ਼ੂ ਆ ਪਰ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਜੇ ਸਾਡੇ 10 ਪਿੰਡ ਜਿਹੜੇ ੜੜ ਜਾਣੀਆਂ ਜੇ ਸਾਡਾ ਇਹ ਬੰਦ ਸੰਗੀਤਾ ਦਾ ਨਾਮ ਵੱਜਾ ਤੇ ਪਸਾਨੂੰ ਬੀਐਸਐਫ ਨੇ ਪਰਮਿਸ਼ਨ ਨਹੀਂ ਦਿੱਤੀ ਤਾਂ ਹੀ ਆਪਾਂ ਹੁਣ ਬਹੁਤ ਔਖੇ ਹੋ ਕੇ ਉੱਪਰ ਦੀ ਤਾਰ ਦੇ ਕੱਡੇ ਵਾਲੀ ਤਾਰ ਦੇ ਉੱਪਰ ਦੀ ਆਪਾਂ ਜਿਹੜਾ ਕੰਮ ਕਰਦੇ ਆ। ਸੋ ਮੇਰੀ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਦੇਖੋ ਸਾਡੇ ਲਈ ਕੋਈ ਪਾਰਟੀ ਨਹੀਂ। ਅਸੀਂ ਤੇ ਭਈ ਅਜ ਨਾਲਿਆਂ ਵਾਲੇ ਤੇ ਉੱਜੜ ਗਏ। ਸਾਡੀ ਤਾਂ ਜਿਹੜਾ ਬਾਹ ਫੜੂ ਅਸੀਂ ਅਦਕ ਤੋਂ ਜੀ ਆਇਆ ਕਹਿੰਦੇ ਆ। ਅਸੀਂ ਤੇ ਕਹਿੰਦੇ ਆ ਸਾਨੂੰ ਬਚਾਓ। ਅਸੀਂ ਤਾਂ ਦੇਖੋ ਫੇਰ ਦੁਬਾਰਾ ਜਿਹੜੇ ਬੰਦਾ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਲੀਡਰ ਨੇ ਅਸ਼ਵਨੀ ਜੀ ਪ੍ਰਧਾਨ ਨੇ ਸੁਨੀਲ ਜਾਖੜ ਜੀ ਪ੍ਰਧਾਨ ਨੇ ਕੈਪਟਨ ਮਨਿੰਦਰ ਸਿੰਘ ਜੀ ਵੱਡੇ ਲੀਡਰ ਨੇ ਉਹਨਾਂ ਦੇ ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਭਈ ਸਾਨੂੰ ਕੇਂਦਰ ਕੋਲੋਂ ਕਿਉਂਕਿ ਸਾਰੇ ਅਫਸਰਾਂ ਨੇ ਮੈਨੂੰ ਜਵਾਬ ਦਿੱਤਾ ਵੀ ਕੇਂਦਰ ਨਾਲ ਗੱਲ ਕਰੋ ਜੀ ਉੱਤੇ ਗ੍ਰਹਿ ਮੰਤਰਾਲੇ ਨਾਲ ਗੱਲ ਕਰੋ ਅਸੀਂ ਗੇਟ ਤਾਂ ਦੇ ਸਕਦੇ ਹਾਂ ਸਦਮੇ ਦੀ ਇਹਨਾਂ ਨੂੰ ਸਭ ਨੂੰ ਬੇਨਤੀ ਆ ਇੱਥੋਂ ਤੱਕ ਕਿ ਮੈਂ ਕਹੂੰਗਾ ਕਿ ਜਦ ਅਸੀਂ ਫਸੇ ਆ ਬਾਰਡਰ ਤੇ ਆ ਮੈਂ ਤਾਂ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਚੁੱਕੋ ਯਾਰ ਸਾਡੀ ਸਖਬੀਰ ਬਾਦਲ ਜੀ ਨੂੰ ਵੀ ਕਹੂੰਗਾ ਉਹ ਵੀ ਆਏ ਸੀਗੇ ਸਾਡੇ ਇੱਥੇ ਹੁੜੇ ਓਕੇ ਗਏ ਦੋ ਚਾਰ ਦਿਨ ਪਹਿਲਾਂ ਸਭ ਨੂੰ ਮੇਰੀ ਬੇਨਤੀ ਹੈ ਚਾਹੇ ਜਾਖੜ ਜੀ ਨੇ ਅਸ਼ੋਨੀ ਜੀ ਨੇ ਬਾਜਵਾ ਜੀ ਨੇ ਸਖਬੀਰ ਬਾਦਲ ਜੀ ਨੇ ਯਾਰ ਬੀ ਐਸਬ ਨੇ ਸਾਨੂੰ ਦੋ 2.5 ਫੁੱਟ ਰਸਤਾ ਨਹੀਂ ਦਿੱਤਾ ਸਾਡਾ ਰਿਸਕ ਇਹ ਹੈ ਕਿ ਇਹ ਜੇ ਬੰਦ ਟੁੱਟ ਗਿਆ ਜੇ ਜਿੱਥੇ ਮੈਂ ਖੜਾ ਜੇ ਇੱਥੋਂ ਤੁਸੀਂ ਬੰਦ ਟੁੱਟ ਗਿਆ ਤੇ ਆ 10 ਪਿੰਡ ਜਿਹੜੇ ਆ ਇਹ ਵਨ ਸਭ ਡੁੱਬ ਜਾਣਗੇ ਸਾਬਤਵਾਦ ਹੋ ਜਾਣਗੇ ਸਾਡੇ 10 ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਹ ਫੜੋ ਜੀ ਤੁਹਾਨੂੰ ਬਸ ਇੰਨੀ ਬੇਨਤੀ ਕਰਦੀ ਆ ਕੋਈ ਪਾਰਟੀबाजी ਦੀ ਕੋਈ ਸਿਆਸਤ ਦੀ ਕੋਈ ਜੋ ਜਦ ਮਰਜ਼ੀ ਕਰ ਲੋ ਸਾਨੂੰ ਜੋ ਕਰਨਾ ਮਖੌਲ ਕਰ ਲੋ ਟਿੱਚਰਾ ਕਰ ਲੋ ਜੋ ਮਰਜ਼ੀ ਕਰ ਲੋ ਬਸ ਸਾਡਾ ਯਾਰ ਮਾਮਲਾ ਹੱਲ ਕਰ ਦਿਓ ਸਾਨੂੰ ਕਹੋ ਕੇਂਦਰ ਨੂੰ ਮੈਂ ਤਾਂ ਆਪਣੇ ਸੀਐਮ ਸਾਹਿਬ ਨੂੰ ਵੀ ਕੱਲ ਕਿਹਾ ਸੀ ਕਿ ਕੇਂਦਰ ਨੂੰ ਕਹੋ ਜੀ ਕਸਨੋਈ ਤੋਂ ਰਸਤਾ ਦੇਦਣ ਅਸੀਂ ਆਪਣੇ ਸਾਰੇ ਲੋਕਾਂ ਵੇਖੋ ਲੱਗੇ ਆ ਸਾਰੇ ਪਿੰਡਾਂ ਦੇ ਲੋਕ ਵਿਚਾਰੇ ਆਏ ਚਿੰਤਤ ਨੇ ਕਿ ਅਸੀਂ ਰੁੱਟ ਜਾਾਂਗੇ ਸਾਰੇ ਲੱਗੇ ਆ ਵਿਚਾਰੇ ਕਿ ਅਸੀਂ ਕੰਮ ਕਰ ਲਾਂਗੇ ਸਾਨੂੰ ਕੁਛ ਵੀ ਚਾਹੀਦਾ ਅਸੀਂ ਕੰਮ ਕਰਾ ਲਾਂਗੇ ਪੰਜਾਬ ਸਰਕਾਰ ਵੱਲੋਂ ਲੱਗੇ ਆ ਸਾਡੇ ਬੰਦੇ ਲੱਗੇ ਆ ਬਸ ਸਾਨੂੰ ਇੱਕ ਰਸਤਾ ਚਾਹੀਦਾ 3-4 ਫੁੱਟ ਦਾ ਕੰਡਿਆਂ ਵਾਲੀ ਤਾਰ ਦਾ ਇਹ ਮੈਨੂੰ ਪਤਾ ਕਿਉਂਕਿ BSF ਦੇ ਵੱਡੇ ਵੱਡੇ ਅਫਸਰਾਂ ਨੇ ਮੈਨੂੰ ਰਾਤੀ ਕਹਿਤਾ ਜੀ ਹੋਮ ਮਿਨਿਸਟਰ ਹੋਮ ਮਿਨਿਸਟਰੀ ਨਾਲ ਗੱਲ ਕਰੋ ਸੋ ਮੈਂ ਤਾਂ ਹੋਮ ਮਿਨਿਸਟਰੀ ਦਾ ਕਰ ਨਹੀਂ ਸਕਦਾ ਮੇਰੀ ਇੰਨੀ ਪਹੁੰਚ ਨਹੀਂ BJP ਵਾਲੇ ਲੀਡਰਾਂ ਨੂੰ ਬੇਨਤੀ ਆ ਜਕਰਤ ਸਾਹਿਬ ਮੇਰੀ ਗੱਲ ਸੁਣਦੇ ਹੋਣਗੇ ਅਛੂਨੀ ਜੀ ਮੇਰੀ ਗੱਲ ਸੁਣਦੇ ਹੋਣਗੇ ਜੇ ਕੈਪਟਨ ਮਨਿੰਦਰ ਸਿੰਘ ਹੋਣੀ ਵੀ ਹੱਤਕਲ ਬੀਜੇਪੀ ਦੇ ਲੀਡਰ ਉਹ ਮੇਰੀ ਗੱਲ ਸੁਣਦੇ ਹੋਣਗੇ ਵਿਰੋਧੀ ਧਿਰ ਦੇ ਨੇਤਾ ਪ੍ਰਤਾ ਬਾਜਵਾ ਜੀ ਸੁਣਦੇ ਹੋਣਗੇ ਸੁਖਬੀਰ ਦੀ ਸੁਣਦੇ ਹੋਣਗੇ ਸਭ ਨੂੰ ਬੇਨਤੀ ਆ ਜੀ ਪਾਰਟੀ ਪੂਟੀ ਛੱਡ ਦਿਓ ਸਾਨੂੰ ਮਤਲਬ ਜਿਹੜਾ ਸਾਡਾ ਮਸਲਾ ਹੱਲ ਕਰਕੇ ਦਿਓ ਸਾਨੂੰ ਪਰਮਿਸ਼ਨ ਦਵਾ ਦਿਓ ਅਸੀਂ ਬੰਦ ਬੂਨ ਆਪਣਾ ਪੱਕਾ ਆਪੇ ਕਰ ਲਾਂਗੇ ਆਪੇ ਆਪਣਾ ਜਿਹੜਾ ਮੁੱਦਾ ਜਿਹੜਾ ਹੱਲ ਕਰ ਲੈ ਬਾ ਤਿੰਨ ਚਾਰ ਫੁੱਟ ਦਾ ਸਾਨੂੰ ਰਸਤਾ ਜਿਹੜਾ ਉਹ ਬੀਐਸਐਫ ਦੇ ਕੋਲੋਂ ਦਵਾ ਦਿਓ ਬਸ ਇਹ ਬੇਨਤੀ ਕਰਦੀ ਆ ਸ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਜਾਣੀਆਂ ਜਿਨ੍ਹਾਂ ਦੇ ਘਰ ਡੁੱਬ ਜਾਣੇ ਮੇਰੇ ਨਾਲ ਖੜੇ ਆ ਸੋ ਮੇਰੀ ਹੱਥ ਜੋੜ ਕੇ ਇੱਕ ਵਾਰ ਸਭ ਲੀਡਰਾਂ ਨੂੰ ਬੇਨਤੀ ਆ ਕੇਂਦਰ ਸਰਕਾਰ ਨੂੰ ਬੇਨਤੀ ਆ ਬੀਐਸਐਫ ਦੇ ਡੀਜੀਪੀ ਨੂੰ ਬੇਨਤੀ ਆ ਕਿ ਸਾ ਸਾਡੇ 'ਤੇ ਧਿਆਨ ਦਿਓ ਸਾਨੂੰ ਪਹਿਲਾਂ ਦੇ ਕੋਈ ਦੀ ਦਿੱਤਾ ਅਸੀਂ 2000 ਕਰੋੜ ਰੁਪਇਆ ਮੰਗਦੇ ਸੀ ਉਹ ਤੇ ਸਾਨੂੰ ਦਿੱਤਾ ਲਈ ਤੁਸੀਂ 2 ਫੁੱਟ ਰਸਤਾ ਦੇ ਦਿਓ ਕੰਡਿਆਲੀ ਤਾਰਦਾ ਅਸੀਂ ਆਪਣੇ ਪਿੰਡਾਂ ਨੂੰ ਬਚਾ ਲਈਏ ਇੰਨਾ ਕੰਮ ਹੀ ਕਰ ਦਿਓ ਅਸੀਂ ਤੇ ਨਾਲੇ ਵਾਲੇ ਵੱਖਰੀ ਗ੍ਰਾਂਟ ਮੰਗਦੇ ਆ ਉਹ ਨਹੀਂ ਦਿੱਤਾ ਕੋਈ ਦੀ ਦਿੱਤਾ ਜੋ ਦੇਦੀ ਹੈ ਪੰਜਾਬ ਸਰਕਾਰ ਦੇਦੀ ਹੈ ਸੋ ਸੈਂਟਰ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ ਬਸ ਆ ਰਸਤਾ ਹੀ ਦੇ ਦਿਓ ਯਾਰ ਤੁਹਾਡਾ ਹੀ ਕੀ ਕਹਨੇ ਆ ਤੁਹਾਡਾ ਅਰਦਾਸ ਕਰਾ ਕੇ ਆਵਾਂਗੇ ਕਿ ਕੇਂਦਰ ਸਰਕਾਰ ਨੇ ਬੜਾ ਪਵਿੱਤਰ ਕੰਮ ਕੀਤਾ ਇਸ ਕਰਕੇ